ਅੱਜ ਹਾਲਾਤ ਨੇ ਸਾਡੇ ਜੋ ਸਾਹਮਣੇ ਸਾਹਮਣੇ ਦਿਖਦੇ ਪਏ ਨੇ ਜਦੋਂ ਤੇ ਨਿਯੁਕਤੀ ਸੇਵਾਮੁਕਤੀ ਦੇ ਵਿਧਾਨ ਘੜਿਆ ਜਾਏਗਾ ਔਰ ਲਾਗੂ ਹੋ ਜਾਏਗਾ ਫਿਰ ਤੇ ਉਹ ਅਗਲੀ ਗੱਲ ਹੈ ਪਰ ਜਿਹੜੇ ਅੱਜ ਦੇ ਨਾਲ ਨਾਲ ਜਿਹੜੇ ਅੱਜ ਹਾਲਾਤ ਨੇ ਸਾਡੇ ਜੋ ਸਾਹਮਣੇ ਸਾਹਮਣੇ ਦਿਖਦੇ ਪਏ ਨੇ ਜਦੋਂ ਤੇ ਨਿਯੁਕਤੀ ਸੇਵਾਮੁਕਤੀ ਦੇ ਵਿਧਾਨ ਘੜਿਆ ਜਾਏਗਾ ਔਰ ਲਾਗੂ ਹੋ ਜਾਏਗਾ ਫਿਰ ਤੇ ਉਹ ਅਗਲੀ ਗੱਲ ਹੈ ਪਰ ਜਿਹੜੇ ਅੱਜ ਦੇ ਹਾਲਾਤ ਨੇ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਨੇ ਖਾਸ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਪੂਰੀ ਪਾਰਟੀ ਦਾ ਕੰਟਰੋਲ ਕਰਕੇ ਔਰ ਜਿਸ ਤਰੀਕੇ ਦੇ ਨਾਲ ਤਖਤਾਂ ਦਾ ਮਜ਼ਾਕ ਬਣਾਇਆ ਪਿਆ ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ ਕਿਵੇਂ ਜਥੇਦਾਰਾਂ ਨੂੰ ਸੇਵਾਮੁਕਤ ਕੀਤਾ ਗਿਆ ਉਹਨਾਂ ਨੂੰ ਬਰਖਾਸਤ ਕੀਤਾ ਗਿਆ ਇਸ ਕਰਕੇ ਕਿ ਉਹਨਾਂ ਨੇ ਇਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਵੇੜੇ ਦੇ ਵਿੱਚ ਖਿਲਾਰ ਲਿਆ ਸੀ ਕਵੈਸਨ ਇਹ ਕੀਤੀ ਸੀ ਇਹਨਾਂ ਦੀ ਔਰ ਪੰਥ ਦੇ ਵੱਡੇ ਸਨਵੇ ਗੱਲ ਉਹਦੇ ਨਹੀਂ ਕਦੇਰੀ ਵੀ ਇਹਨਾਂ ਦੀ ਬਹੁਤ ਜਲਦ ਇਹਨਾਂ ਨੂੰ ਘਰ ਭੇਜ ਦਿੱਤਾ ਜਾਏਗਾ ਔਰ ਉਵੇਂ ਹੋਇਆ ਪਰ ਉਹਦੇ باوجود ਜਿਹੜੀ ਅਗਲੀ ਨਿਯੁਕਤੀ ਕੀਤੀ ਗਈ ਗੁਲਦੀਪ ਸਿੰਘ ਗੜਗਾ ਜੁਣਾ ਦੀ ਉਹਨਾਂ ਦੇ ਉੱਤੇ ਉਹਨਾਂ ਦੀ ਨਿਯੁਕਤੀ ਤੇ ਸਵਾਲ ਉਸੇ ਦਿਨ ਹੀ ਖੜੇ ਹੋ ਗਏ ਜਦੋਂ ਉਹਨਾਂ ਨੂੰ ਤੜਕਸਾਰ ਬਿਨਾ ਪੰਥ ਦੇ ਸ਼ਮੂਲੀਅਤ ਤੋਂ ਦਸਤਾਰ ਸੌਂਪੀ ਗਈ ਔਰ ਜਦੋਂ ਉਹਨਾਂ ਦਾ ਵਿਰੋਧ ਹੋਇਆ ਇਸ ਤਰੀਕੇ ਦੇ ਨਾਲ ਉਹਨਾਂ ਦੀ ਨਿਯੁਕਤੀ ਦਾ ਵਿਰੋਧ ਹੋਇਆ ਤੇ ਇਹ ਗੱਲਾਂ ਵਿੱਚੋਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਕਿ ਸ਼ਾਇਦ ਇਸ ਗੱਲ ਦੀ ਸ਼ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਆਪਣੇ ਅੰਦਰ ਇਹ ਗੱਲ ਮੰਨਦੀ ਹੋਵੇ ਕਿ ਇਹ ਗੱਲ ਠੀਕ ਨਹੀਂ ਤੇ ਜਿਹੜੀ ਅਗਲੀ ਨਿਯੁਕਤੀ ਹੈ ਸ਼ਾਇਦ ਉਹ ਠੀਕ ਕਰਨਗੇ ਜਿਹੜੀ ਤੱਕਸ਼ੀਰੀ ਦਮਦਮਾ ਸਾਹਿਬ ਦੇ ਜਥੇਦਾਰ ਦੀ ਸੀ। ਔਰ ਕਿਉਂਕਿ ਉਹਦੇ ਵਿੱਚ ਹੀ ਵਿਧੀ ਵਿਧਾਨ ਵਾਲੀ ਗੱਲ ਆ ਗਈ ਸੀ ਪ੍ਰਧਾਨ ਸਾਹਿਬ ਵੱਲੋਂ ਇਸ ਕਰਕੇ ਲੋਕਾਂ ਦੇ ਵਿੱਚ ਇਹ ਕਿਹਾ ਸਰਾਂ ਜਾਂ ਹੈ ਵੀ ਸ਼ਾਇਦ ਉਹ ਨਿਯੁਕਤੀ ਸਹੀ ਕਰਨਗੇ। ਪਰ ਕਮਾਲ ਵੇਖੋ ਵਿਧੀ ਵਿਧਾਨ ਤੇ ਬਾਰੇ ਮੰਗ ਰਹੇ ਸੂਝਾ। ਔਰ ਉਹਦੇ باوجود ਜਿਹੜੀ ਅਗਲੀ ਨਿਯੁਕਤੀ ਕਰ ਰਹੇ ਆ ਅਸੀਂ ਫੇਰ ਜਥੇਦਾਰ ਦੀ। ਉਹ ਫੇਰ ਉਸੇ ਤਰੀਕੇ ਨਾਲ ਕਰ ਰਹੇ ਆ ਬਿਨਾ ਕਿਸੇ ਨੂੰ ਦੱਸੇ। ਬਿਨਾ ਪੰਥ ਦੀ ਸ਼ਮੂਲੀਅਤ ਤੋਂ ਬਿਨਾ ਸੰਸਥਾਵਾਂ ਦੀ ਸ਼ਮੂਲੀਅਤ ਤੋਂ ਬਿਨਾ ਸੰਪਰਦਾਵਾਂ ਦੀ ਸ਼ਮੂਲੀਅਤ। ਔਰ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਦੀ ਜਿਹੜੀ ਇਹਨਾਂ ਨਿਯੁਕਤੀ ਕੀਤੀ ਉਹ ਵੀ ਉਵੇਂ ਕੀਤੀ ਤਸਤਾਰਬੰਦੀ ਜਿਹੜੀ ਕੀਤੀ। ਸੋ ਇਸ ਸਵਾਲੀਆ ਚਿੰਨ ਨੇ ਕਿ ਕੀ ਵਾਕਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੋਹਿਰਦ ਹੈ? ਤਖਤਾਂ ਦੇ ਜਥੇਦਾਰਾਂ ਦੇ ਇੱਜ਼ਤ ਦੇ ਸਬੰਧ ਦੇ ਵਿੱਚ ਉਹਨਾਂ ਦੇ ਸੇਵਾਮੁਕਤੀ ਦੇ ਨਿਯਮਾਂ ਦੇ ਸਬੰਧ ਦੇ ਵਿੱਚ ਜੇ ਹੈ ਤੇ ਫਿਰ ਇਸ ਸਟੈਪ ਨੂੰ ਦੁਬਾਰਾ ਇੱਕ ਵਾਰ ਫੇਰ ਸ਼੍ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਅੰਦਰ ਝਾਤੀ ਮਾਰ ਕੇ ਕਨਸੀਡਰ ਕਰਨਾ ਚਾਹੀਦਾ ਤੀਸਰੀ ਗੱਲ ਇਹਦੇ ਨਾਲ ਹੀ ਮੈਂ ਜੋੜ ਦੇਣੀ ਚਾਹੁੰਦਾ ਆ ਜਿਹੜੀ ਪਬਲਿਕ ਡੋਮੇਨ ਦੇ ਵਿੱਚ ਆਉਂਦੀ ਆ ਸਾਡੇ ਬਾਰੇ ਉਹ ਇਹ ਆਉਂਦੀ ਆ ਕਿ ਦੁਨੀਆ ਕਈ ਵਾਰੀ ਸਾਨੂੰ ਕਹਿੰਦੀ ਆ ਵੀ ਇਹ ਸ਼੍ਰੋਮਣੀ ਕਮੇਟੀ ਦੇ ਬੜੇ ਨੇੜੇ ਨੇ ਚਾਹਤੇ ਨੇ ਇਹ ਆਮ ਸਾਡੇ ਤੇਕ ਸਵਾਲ ਆਉਂਦਾ ਇੱਥੇ ਮੈਂ ਇੱਕ ਸਵਾਲ ਦ ਸਿਰਫ ਇਹਨਾਂ ਕੁ ਕਲੀਅਰ ਕਰਨਾ ਚਾਹੁੰਦਾ ਆ ਕਿ ਦਾਲ ਖਾਲਸਾ ਕਿਸੇ ਦੇ ਨੇੜੇ ਨਹੀਂ ਤੇ ਕਿਸੇ ਤੋਂ ਦੂਰ ਨਹੀਂ ਜਿੱਥੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥਕ ਸਿਧਾਂਤਾਂ ਦੇ ਅਨੁਸਾਰ ਸਹੀ ਫੈਸਲਾ ਕਰਦੀ ਆ ਅਸੀਂ ਉਹਨਾਂ ਦੀ ਸ਼ਲਾਘਾ ਵੀ ਕਰਦੇ ਆ ਔਰ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖਲੋਨੇ ਵੀ ਆ ਔਰ ਅੱਗੇ ਫਿਊਚਰ 'ਚ ਵੀ ਖਲੋਵਾਂਗੇ ਪਰ ਜਿੱਥੇ ਜਿੱਥੇ ਸਿਧਾਂਤਾਂ ਨੂੰ ਛਿਕੇ ਟੰਗਿਆ ਜਾਂਦਾ ਫੇਰ ਉਹ ਚਾਹੇ ਕੋਈ ਵੀ ਤੇ ਰੋਵੇ ਉਹਦੇ ਨਾਲ ਉਹਦੇ ਤੇ ਸਵਾਲੀਆ ਚਿੰਨ ਖੜੇ ਕਰਨੇ ਉਹਨਾਂ ਨੂੰ ਚੈਲੰਜ ਕਰਨਾ ਉਹ ਵੀ ਸਾਡੀ ਡਿਊਟੀ ਹੈ ਸੋ ਅਸੀਂ ਪੰਥ ਦੇ ਵਿੱਚ ਕਿਸੇ ਦੇ ਨੇੜੇ ਨਹੀਂ ਪਰ ਕਿਸੇ ਤੋਂ ਦੂਰ ਵੀ ਨਹੀਂ ਸੋ ਸਾਡਾ ਜਿਹੜਾ ਨੇੜਤਾ ਆ ਉਹ ਸਾਡੇ ਸਿਧਾਂਤਾਂ ਦੇ ਨੇੜੇ ਆ ਸੋ ਉਸੇ ਤਹਿਤ ਇਹ ਗੱਲਾਂ ਜਿਹੜੀਆਂ ਆ ਉਹ ਅਸੀਂ ਕਰ ਰਹੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਬਹੁਤ ਹੀ ਸੋਹਰਦਤਾ ਦੇ ਨਾਲ ਸੋਚਣਾ ਚਾਹੀਦਾ ਹੈ ਤੀਸਰੀ ਜਿਹੜੀ ਗੱਲ ਵਾਪਰੀ ਅਕਾਲੀ ਦਲ ਦੀ ਜਦੋਂ 2 ਦਸੰਬਰ ਦਾ ਫੈਸਲਾ ਆਇਆ ਤੇ ਇਹ ਐਲਾਨ ਹੋਇਆ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੋਂ ਕਿ ਮੌਜੂਦਾ ਲੀਡਰਸ਼ਿਪ ਜਿਹੜੀ ਆ ਅਕਾਲੀ ਦਲ ਦੀ ਉਹ ਆਪਣਾ ਜਿਹੜਾ ਵਕਾਰ ਆ ਉਹ ਗਵਾਚ ਚੁੱਕੀ ਆ ਨਵੀਂ ਭਰਤੀ ਹੋਵੇ ਨਵੇਂ ਪ੍ਰਧਾਨ ਦੀ ਚੋਣ ਹੋਵੇ ਉਹਦੇ ਲਈ ਉਹਦੇ ਇੱਕ ਕਮੇਟੀ ਬਣਾਈ ਗਈ ਹੁਣ ਇਹ ਫੇਰ ਵਾਰ-ਵਾਰ ਲੋਕਾਂ ਦੇ ਜਾਂ ਇਥੋਂ ਤੱਕ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਅੱਜ ਦੇ ਮੌਜੂਦਾ ਜਥੇਦਾਰ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਗਏ ਨੇ ਬਾਬਾ ਦਲ ਦੇ ਸ਼ਾਹ ਰੰਦ ਉੱਤੇ ਉਹਨਾਂ ਵੱਲੋਂ ਵੀ ਪੰਥ ਦੇ ਵਿੱਚ ਇਹ ਗੱਲ ਕਹੀ ਗਈ ਕਿ ਪੰਥ ਮੇਰੇ ਤੇ ਯਕੀਨ ਕਰੇ ਪਰ ਸਵਾਲ ਨਾਲ ਦੀ ਨਾਲ ਆ ਜਾਂਦੇ ਨੇ ਵੀ ਜਦੋਂ ਦੀ ਉਹਨਾਂ ਦੀ ਨਿਯੁਕਤੀ ਕੀਤੀ ਗਈ ਆ ਉਸ ਤੋਂ ਬਾਅਦ ਕੀ ਹੋ ਰਿਹਾ ਜਿਸ ਅਕਾਲ ਤੱਕ ਸੈਬ ਦੇ ਉੱਤੋਂ ਇਹ ਹੁਕਮ ਹੋਇਆ ਸੀ ਕਿ ਇਹ ਲੀਡਰਸ਼ਿਪ ਆਪਣੀ ਕ੍ਰੈਡਿਬਿਲਟੀ ਗਵਾ ਚੁੱਕੀ ਆ ਤੇ ਨਵੀਂ ਭਰਤੀ ਹੋਵੇ ਤੇ ਉਹਦੀ ਕਮੇਟੀ ਬਣਾਈ ਗਈ ਉਸ ਕਮੇਟੀ ਦਾ ਕਿੱਧਰ ਝੁਕਾ ਆ ਕਿੱਧਰ ਨਹੀਂ ਝੁਕਾ ਮੈਂ ਉਹਦੇ ਵੱਲ ਨਹੀਂ ਜਾਣਾ ਚਾਹੁੰਦਾ ਪਰ ਜਾਂ ਤੇ ਜਥੇਦਾਰ ਸਾਹਿਬ ਜਿਹੜੇ ਬਣਿਆ ਇਹਨਾਂ ਸ਼੍ਰੋਮਣੀ ਕਮੇਟੀ ਵੱਲੋਂ ਉਹ ਆਪਣੀ ਪੋਜੀਸ਼ਨ ਕਲੀਅਰ ਕਰ ਦੇ ਕਮੇਟੀ ਬਾਰੇ ਕਿ ਅੱਜ ਤੋਂ ਬਾਅਦ ਇਹ ਕਮੇਟੀ ਕਿਸੇ ਕੰਮ ਦੀ ਨਹੀਂ ਜਾਂ ਮੈਂ ਰੱਦ ਕਰਦਾ ਜਾਂ ਕੀ ਆ ਉਹਦੇ ਬਾਰੇ ਫੇਰ ਅਗਲੀ ਗੱਲ ਬਾਤ ਦੀ ਪਰ ਉਹਦੇ باوجود ਉਹਨਾਂ ਦੀ ਨੱਕ ਦੇ ਥੱਲੇ ਅਕਾਲੀ ਦਲ ਵੱਲੋਂ ਸਾਰੇ ਤਖਤਾਂ ਦਾ ਮਜ਼ਾਕ ਬਣਾ ਕੇ اجلاس ਸੱਦਿਆ ਗਿਆ ਬਾਦਲ ਦਲ ਵੱਲੋਂ ਉੱਥੇ ਨਵਾਂ ਪ੍ਰਧਾਨ ਥਾ ਪਿਆ ਗਿਆ ਪਰ ਤਰਾਸ ਦੀ ਇਸ ਗੱਲ ਦੀ ਆ ਕਿ ਉਹ ਪ੍ਰਧਾਨ ਜਦੋਂ ਆਪ ਹੀ ਬਣ ਕੇ ਉੱਥੇ ਆਉਂਦਾ ਆ ਤੇ ਉਹਨਾਂ ਵੱਲੋਂ ਬਣਾਏ ਗਏ ਜਥੇਦਾਰ ਉਹਨਾਂ ਨੂੰ ਸਰੋਪਾ ਦੇ ਕੇ ਕੀ ਸਨਿਆ ਦੇਣਾ ਚਾਹੁੰਦੇ ਨੇ ਕਮੇਟੀ ਦਾ ਕੀ ਬਣਿਆ ਜਿਹੜੇ ਉਹ ਦਿਨ ਹੁਕਮਨਾਮੇ ਕੀਤੇ ਗਏ ਉਸ ਉਹਨਾਂ ਹੁਕਮਨਾਮਿਆਂ ਦਾ ਕੀ ਬਣਿਆ ਉਹਨਾਂ ਨੂੰ ਤੁਸੀਂ ਕੀ ਸੋਚਦੇ ਹੋ ਇਹ ਸਾਰੇ ਸਵਾਲ ਨੇ ਔਰ ਇਹਦੇ ਨਾਲ ਦਾ ਇੱਕ ਸਵਾਲ ਸੁਖਬੀਰ ਸਿੰਘ ਬਾਦਲ ਤੇ ਵੀ ਇਸ ਤੋਂ ਬਾਅਦ ਭਾਜੀ ਆਪਣੀ ਗੱਲ ਸਾਰੀ ਕਹਿਣਗੇ ਬਟ ਉਸ ਸਵਾਲ ਦਾ ਸਿਰਫ ਮੈਂ ਸਵਾਲ ਕਰਕੇ ਜਿਹੜਾ ਉਹਨਾਂ ਦਾ ਸਵਾਲ ਹੈ ਉਸ ਸਵਾਲ ਤੇ ਸਵਾਲ ਕਰਕੇ ਗੱਲ ਆਪਣੀ ਨਵੇੜਨੀ ਚਾਹੁੰਦਾ ਜਿੱਦਣ ਇਹਨਾਂ ਨੇ ਸੁਖਬੀਰ ਸਿੰਘ ਬਾਦਲ ਦਲ ਦੇ ਧੜੇ ਨੇ ਆਪਣਾ ਪ੍ਰਧਾਨ ਦੁਬਾਰਾ ਚੁਣਿਆ ਤੇ ਉਹਨਾਂ ਨੇ ਸੁਖਬੀਰ ਸਿੰਘ ਬਾਦਲ ਨੇ ਸਪੀਚ ਕੀਤੀ ਉਹਦੇ ਚ ਉਹਨਾਂ ਨੇ ਕੋਟ ਕੀਤਾ ਕਿ ਸਾਡੇ ਤਿੰਨੇ ਤਖਤ ਜਿਹੜੇ ਹੀ ਉਹ ਬੀਜੇਪੀ ਦੇ ਕੰਟਰੋਲ 'ਚ ਚਲੇ ਗਏ ਉਹਨਾਂ ਦੇ ਕਬਜੇ 'ਚ ਚਲ ਗਏ ਤੇਜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਸ ਗੱਲ ਦੀ ਮੈਂ ਵਧਾਈ ਦਿੰਨਾ ਆ ਕਿ ਉਹਨਾਂ ਨੇ ਹੁਣ ਉਹਨਾਂ ਦੀ ਕਬਜੇ ਤੋਂ ਜਿਹੜੇ ਤਖਤ ਨੇ ਸਾਡੇ ਪੰਜਾਬ ਦੇ ਤਨੇ ਆਜ਼ਾਦ ਕਰਵਾ ਲਏ ਇਹ ਉਹਨਾਂ ਦਾ ਆਇਆ ਬਿਆਨ ਹੁਣ ਸਵਾਲ ਇਹ ਆ ਆਪਣੇ ਆਪ ਦੇ ਵਿੱਚ ਕਿ ਤੁਸੀਂ ਇਹ ਕਹਿ ਰਹੇ ਹੋ ਕਿ ਬੀਜੇਪੀ ਦੇ ਕਬਜੇ ਤੋਂ ਬਾਹਰ ਕਢਾ ਲਏ ਹੁਣ ਤੁਹਾਡੇ ਮੁਤਾਬਕ ਜਿਹੜੇ ਜਥੇਦਾਰ ਚਾਹੀਦੇ ਸੀ ਉਹ ਤੁਸੀਂ ਨਿਯੁਕਤ ਕਰ ਲਏ ਤੇ ਇਹਦਾ ਮਤਲਬ ਇਹ ਮੰਨ ਲਿਆ ਜਾਵੇ ਵੀ ਭਾਜੀਪੀ ਦੇ ਕਬਜ਼ੇ ਚੋਂ ਕਢਾੜਲੇ ਤੇ ਬਾਦਲਦਲ ਦੇ ਕਬਜ਼ੇ ਹੀ ਦੇ ਤੇ ਇਹ ਕੋਈ ਸੋਲੂਸ਼ਨ ਤੇ ਨਹੀਂ ਨਾ ਜਿਹੜਾ ਤੁਸੀਂ ਅਪਣਾਇਆ ਔਰ ਉਹਦੇ ਨਾਲ ਹੀ ਸਵਾਲ ਇਹ ਬਣਦਾ ਜਿਹੜਾ ਪਹਿਲੀ ਵਾਰੀ ਇਹ ਅਲੀਗੇਸ਼ਨ ਲਾਇਆ ਗਿਆ ਸੀ ਜਦਨ ਭਾਈ ਕੁਲਦੀਪ ਸਿੰਘ ਗੜਗਾਜ ਹੁਣਾਂ ਦੀ ਨਿਯੁਕਤੀ ਹੋਈ ਤੇ ਉਸ ਤੋਂ ਬਾਅਦ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਪ੍ਰੈਸ ਕਾਨਫਰੰਸ ਕੀਤੀ ਸੀ ਸੁਚਾਲਕ ਲੰਗਾਂਨ ਵਿੱਚ ਭਾਲ ਕੇ ਉੱਥੇ ਜਦੋਂ ਇਹ ਸਵਾਲ ਪੁੱਛਿਆ ਗਿਆ ਸੀ ਵੀ ਕੀ ਇਹ ਮੰਨ ਲਿਆ ਜਾਵੇ ਕਿ ਗਿਆਨੀ ਰਗਵੀਰ ਸਿੰਘ ਕੇਂਦਰ ਦੇ ਹੱਥਾਂ 'ਚ ਖੇਡ ਰਹੇ ਨੇ ਤੇ ਸੁਚਾਲ ਸਿੰਘ ਲੰਗਾ ਨੇ ਜਵਾਬ ਦਿੱਤਾ ਕਿ ਕੋਈ ਸ਼ੱਕਿਆ ਤੇ ਇਹ ਸਵਾਲ ਬਣਦਾ ਹੈ ਅੱਜ ਵੀ ਜਦੋਂ ਸੁਖਬੀਰ ਸਿੰਘ ਬਾਦਲ ਵੀ ਇਹ ਹੀ ਕਹਿ ਰਹੇ ਨੇ ਕਿ ਭਾਜਪਾ ਦੀ ਝੋਲੀ 'ਚ ਚਲੇ ਗਏ ਸੀ ਸਾਡੇ ਤੱਕ ਤੋਂ ਮਤਲਬ ਕਿ ਉਹ ਤਿੰਨੇ ਜਥੇਦਾਰ ਭਾਜਪਾ ਦੀ ਝੋਲੀ 'ਚ ਪੈ ਗਏ ਸੀ ਇਹਨਾਂ ਦਾ ਕਹਿਣ ਦਾ ਮਤਲਬ ਵੀ ਜੇ ਉਹ ਸੱਚ ਆ ਪਹਿਲਾਂ ਤੇ ਉਹ ਸੱਚ ਹੈ ਕਿ ਨਹੀਂ ਇਹ ਸ਼੍ਰੋਮਣੀ ਕਮੇਟੀ ਨੂੰ ਆਪਣੇ ਆਪ ਦੇ ਵਿੱਚ ਇਹਦੇ ਉੱਤੇ ਪੂਰੀ ਸਫਾਈ ਦੇਣੀ ਚਾਹੀਦੀ ਆ ਗੱਲ ਨੂੰ ਕਲੀਅਰ ਕਰਨਾ ਚਾਹੀਦਾ ਹੈ ਕਿਉਂਕਿ ਉਹ ਜਿਹੜੇ ਤਖਤਾਂ ਦੇ ਜਥੇਦਾਰ ਸਹਿਬਾਨ ਨੇ ਉਹ ਸਾਰਾ ਉਹਨਾਂ ਦਾ ਜਿਹੜਾ ਤਾਮਜਾਮ ਆ ਉਹ ਸਾਰਾ ਹਾਲ ਦੀ ਘੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੋਲ ਆ ਸੋ ਜਵਾਬਦੇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਓਨ ਅ ਅਲਿਗੇਸ਼ਨ ਦਾ ਪਰ ਉਹਦੇ ਨਾਲ ਨਾਲ ਇਹ ਵੀ ਇੱਕ ਸਵਾਲ ਆ ਕਿ ਜੇ ਤੁਸੀਂ ਇਹ ਮੰਨਦੇ ਹੋ ਕਿ ਉਹ ਭਾਜਪਾ ਦੀ ਝੋਲੀ 'ਚ ਪੈ ਗਏ ਜਾਂ ਕੇਂਦਰ ਦੀ ਝੋਲੀ 'ਚ ਪੈ ਗਏ ਨੇ ਤੇ ਫਿਰ ਇਹ ਦੱਸੋ ਕਿ ਜੇ ਉਹ ਤਖਤਾਂ ਦੇ ਗਵਾਹੀ ਕਰਨ ਦੇ ਯੋਗ ਨਹੀਂ ਸੀ ਤੇ ਤੁਸੀਂ ਇਸ ਕਰਕੇ ਉਹਨਾਂ ਨੂੰ ਹਟਾਇਆ ਕਿ ਉਹ ਕੇਂਦਰ ਦੀ ਝੋਲੀ 'ਚ ਪੈ ਗਏ ਨੇ ਤੇ ਫਿਰ ਉਹ ਇੰਨੇ ਮੁਕੱਦਸ ਸਥਾਨ ਦਰਬਾਰ ਸਾਹਿਬ ਦੇ ਅੱਜ ਵੀ ਗ੍ਰੰਥੀ ਕਿਵੇਂ ਕਿ ਇਹ ਮੰਨ ਲਿਆ ਜਾਵੇ ਫਿਰ ਕਿ ਭਾਜਪਾ ਦੇ ਬੰਦੇ ਗ੍ਰੰਥੀ ਬਣ ਸਕਦੇ ਨੇ ਜਥੇਦਾਰ ਨਹੀਂ ਬਣ ਸਕਦੇ ਮਤਲਬ ਜਿੱਥੇ ਤੱਕ ਤੁਹਾਨੂੰ ਕੋਈ ਸੇਖ ਨਹੀਂ ਲੱਗਦਾ ਤੁਹਾਨੂੰ ਉੱਥੇ ਤੱਕ ਫਿਰ ਮਨਜ਼ੂਰ ਆ ਤੇ ਜਿੱਥੇ ਤੁਹਾਨੂੰ ਸਵਾਲੀਆ ਚਿੰਨ੍ਹ ਆਉਂਦੇ ਨੇ ਉਹ ਤੁਹਾਨੂੰ ਨਹੀਂ ਮਨਜ਼ੂਰ ਸੋ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੱਗੇ ਸਵਾਲ ਸੁਖਬੀਰ ਸਿੰਘ ਬਾਦਲ ਨੇ ਆਪ ਹੀ ਖੜਾ ਕਰਤਾ ਸੀ ਕਿ ਇਹਦਾ ਜਵਾਬ ਦਿੱਤਾ ਜਾਵੇ ਪਰ ਇਹਦੇ ਵਿੱਚ ਕਿੰਨੀ ਸੱਚਾਈ ਆ ਇਹਦਾ ਕਾਲਪੁਰਖ ਵਾਇਗਰੋ ਜਾਣਦਾ ਜਾਂ ਜਿਨ੍ਹਾਂ ਤੇ ਐਜੂਕੇਸ਼ਨ ਲੱਗੇ ਨੇ ਉਹ ਜਾਣਦੇ ਨੇ ਪਰ ਇਹ ਸਵਾਲ ਆਪਣੇ ਆਪ ਦੇ ਅੰਦਰ ਨਾਲ ਨਾਲ ਜਿਹੜੇ ਅੱਜ ਹਾਲਾਤ ਨੇ ਸਾਡੇ ਜੋ ਸਾਹਮਣੇ ਦਿਖਦੇ ਪਏ ਨੇ ਜਦੋਂ ਤੇ ਨਿਯੁਕਤੀ ਸੇਵਾਮੁਕਤੀ ਦੇ ਵਿਧਾਨ ਘੜਿਆ ਜਾਏਗਾ ਔਰ ਲਾਗੂ ਹੋ ਜਾਏਗਾ ਫਿਰ ਤੇ ਉਹ ਅਗਲੀ ਗੱਲ ਆ ਪਰ ਜਿਹੜੇ ਅੱਜ ਦੇ ਹਾਲਾਤ ਨੇ ਜਿਸ ਤਰੀਕੇ ਦੇ ਨਾਲ ਅਕਾਲੀ ਦਲ ਨੇ ਖਾਸ ਤੌਰ ਦੇ ਉੱਤੇ ਸੁਖਬੀਰ ਸਿੰਘ ਬਾਦਲ ਨੇ ਪੂਰੀ ਪਾਰਟੀ ਦੇ ਕੰਟਰੋਲ ਕਰਕੇ ਔਰ ਜਿਸ ਤਰੀਕੇ ਦੇ ਨਾਲ ਤਖਤਾਂ ਦਾ ਮਜ਼ਾਕ ਬਣਾਇਆ ਪਿਆ ਉਹ ਸਾਡੇ ਸਾਰਿਆਂ ਦੇ ਸਾਹਮਣੇ ਹੈ ਕਿਵੇਂ ਜਥੇਦਾਰਾਂ ਨੂੰ ਸੇਵਾਮੁਕਤ ਕੀਤਾ ਗਿਆ ਉਹਨਾਂ ਨੂੰ ਬਰਖਾਸਤ ਕੀਤਾ ਗਿਆ ਇਸ ਕਰਕੇ ਵੀ ਉਹਨਾਂ ਨੇ ਇਹਨਾਂ ਨੂੰ ਅਕਾਲ ਤਖਤ ਸਾਹਿਬ ਦੇ ਵੇੜੇ ਦੇ ਵਿੱਚ ਖਲਾਰ ਲਿਆ ਸੀ ਕਵਸ ਨੇ ਕੀ ਕੀਤੀ ਸੀ ਇਹਨਾਂ ਦੀ ਔਰ ਪੰਥ ਦੇ ਵੱਡੇ ਸਨ ਉਹ ਗੱਲ ਉਹਦੇ ਨਹੀਂ ਕਦੇਰੀ ਵੀ ਇਹਨਾਂ ਦੀ ਬਹੁਤ ਜਲਦ ਇਹਨਾਂ ਨੂੰ ਘਰ ਭੇਜ ਦਿੱਤਾ ਜਾਏਗਾ ਔਰ ਉਵੇਂ ਹੋਇਆ ਪਰ ਉਹਦੇ باوجود ਜਿਹੜੀ ਅਗਲੀ ਨਿਯੁਕਤੀ ਕੀਤੀ ਗਈ ਕੁਲਦੀਪ ਸਿੰਘ ਗੜਗਾਜ ਜਣਾ ਦੀ ਉਨ੍ਹਾਂ ਦੇ ਉੱਤੇ ਉਨ੍ਹਾਂ ਦੀ ਨਿਯੁਕਤੀ ਤੇ ਸਵਾਲ ਉਸੇ ਦਿਨ ਹੀ ਖੜੇ ਹੋ ਗਏ ਸੀ ਜਦੋਂ ਉਹਨਾਂ ਨੂੰ ਤੜਕਸਾਰ ਬਿਨਾ ਪੰਥ ਦੀ ਸ਼ਮੂਲੀਅਤ ਤੋਂ ਦਸਤਾਰ ਸੌਂਪੀ ਗਈ ਔਰ ਜਦੋਂ ਉਹਨਾਂ ਦਾ ਵਿਰੋਧ ਹੋਇਆ ਇਸ ਤਰੀਕੇ ਦੇ ਨਾਲ ਉਹਨਾਂ ਦੀ ਨਿਯੁਕਤੀ ਦਾ ਵਿਰੋਧ ਹੋਇਆ ਤੇ ਇਹ ਗੱਲਾਂ ਵਿੱਚੋਂ ਆਉਣੀਆਂ ਸ਼ੁਰੂ ਹੋ ਗਈਆਂ ਸੀ ਕਿ ਸ਼ਾਇਦ ਇਸ ਗੱਲ ਦੀ ਸ਼ਰੋਮਣੀ ਕੌਰ ਦੁਆਰਾ ਪ੍ਰਬੰਧਕ ਕਮੇਟੀ ਆਪਣੇ ਅੰਦਰ ਇਹ ਗੱਲ ਮੰਨਦੀ ਹੋਵੇ ਕਿ ਇਹ ਗੱਲ ਠੀਕ ਨਹੀਂ ਤੇ ਜਿਹੜੀ ਅਗਲੀ ਨਿਯੁਕਤੀ ਹੈ ਸ਼ਾਇਦ ਉਹ ਠੀਕ ਕਰਨਗੇ ਜਿਹੜੀ ਤਕਸ਼ੀਰਿਤ ਦਮਦਮਾ ਸਾਹਿਬ ਦੇ ਜਥੇਦਾਰ ਦੀ ਸੀ ਔਰ ਕਿਉਂਕਿ ਉਹਦੇ ਵਿੱਚ ਹੀ ਵਿਧਿ ਵਿਵਧਾਨ ਵਾਲੀ ਗੱਲ ਆ ਗਈ ਸੀ ਪ੍ਰਧਾਨ ਸਾਹਿਬ ਵੱਲੋਂ ਇਸ ਕਰਕੇ ਲੋਕਾਂ ਦੇ ਵਿੱਚ ਇਹ ਕਿਹਾ ਸਰਾਂ ਜਾਂ ਹੈ ਵੀ ਸ਼ਾਇਦ ਉਹ ਨਿਯੁਕਤੀ ਸਹੀ ਕਰਨਗੇ ਪਰ ਕਮਾਲ ਵੇਖੋ ਵਿਧਿ ਵਿਵਧਾਨ ਤੇ ਬਾਰੇ ਮੰਗ ਰਹੇ ਸੁਝਾ ਔਰ ਉਹਦੇ باوجود ਜਿਹੜੀ ਅਗਲੀ ਨਿਯੁਕਤੀ ਕਰ ਰਹੇ ਆ ਅਸੀਂ ਫੇਰ ਜਥੇਦਾਰ ਦੀ ਉਹ ਫੇਰ ਉਸੇ ਤਰੀਕੇ ਨਾਲ ਕਰ ਰਹੇ ਆ ਬਿਨਾ ਕਿਸੇ ਨੂੰ ਦੱਸੇ ਬਿਨਾ ਪੰਥ ਦੀ ਸ਼ਮੂਲੀਅਤ ਤੋਂ ਬਿਨਾ ਸੰਸਥਾਵਾਂ ਦੀ ਸ਼ਮੂਲੀਅਤ ਤੋਂ ਬਿਨਾ ਸੰਪਰਦਾਵਾਂ ਦੀ ਸ਼ਮੂਲੀਅਤ ਤੋਂ ਔਰ ਤਖਤ ਸ੍ਰੀ ਦਮਦਮਾ ਸਾਹਿਬ ਦੀ ਜਥੇਦਾਰ ਦੀ ਜਿਹੜੀ ਇਹਨਾਂ ਨਿਯੁਕਤੀ ਕੀਤੀ ਉਹ ਵੀ ਉਵੇਂ ਕੀਤੀ ਤਸਤਾਰ ਬੰਦੀ ਜਿਹੜੀ ਕੀਤੀ ਸੋ ਇਸ ਸਵਾਲੀਆ ਚਿੰਨ ਨੇ ਕਿ ਕੀ ਵਾਕਿਆ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੋਹਿਰਦ ਹੈ ਤਖਤਾਂ ਦੇ ਜਥੇਦਾਰਾਂ ਦੇ ਇੱਜ਼ਤ ਦੇ ਸਬੰਧ ਦੇ ਵਿੱਚ ਉਹਨਾਂ ਦੇ ਸੇਵਾ ਮੁਕਤੀ ਦੇ ਨਿਯਮਾਂ ਦੇ ਸਬੰਧ ਦੇ ਵਿੱਚ ਜੇ ਹੈ ਤੇ ਫਿਰ ਇਸ ਸਟੈਪ ਨੂੰ ਦੁਬਾਰਾ ਇੱਕ ਵਾਰ ਫਿਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਆਪਣੇ ਅੰਦਰ ਝਾਤੀ ਮਾਰ ਕੇ ਕਨਸੀਡਰ ਕਰਨਾ ਚਾਹੀਦਾ ਤੀਸਰੀ ਕਾਲੇ ਦੇ ਨਾਲ ਹੀ ਮੈਂ ਜੋੜ ਦੇਣੀ ਚਾਹੁੰਦਾ ਆ ਜਿਹੜੀ ਪਬਲਿਕ ਡੋਮੇਨ ਦੇ ਵਿੱਚ ਆਉਂਦੀ ਆ ਸਾਡੇ ਬਾਰੇ ਉਹ ਇਹ ਆਉਂਦੀ ਆ ਕਿ ਦੁਨੀਆ ਕਈ ਵਾਰੀ ਸਾਨੂੰ ਕਹਿੰਦੀ ਆ ਵੀ ਇਹ ਸ਼੍ਰੋਮਣੀ ਕਮੇਟੀ ਦੇ ਬੜੇ ਨੇੜੇ ਨੇ ਚਿਹਤੇ ਨੇ ਇਹ ਆਮ ਸਾਡੇ ਤੇਕ ਸਵਾਲ ਆਉਂਦਾ ਇੱਥੇ ਮੈਂ ਇੱਕ ਸਵਾਲ ਤੋਂ ਸਿਰਫ ਇਨਾ ਕੁ ਕਲੀਅਰ ਕਰਨਾ ਚਾਹੁੰਦਾ ਆ ਕਿ ਦਾਲ ਖਾਲ ਸਾਹਿਬ ਕਿਸੇ ਦੇ ਨੇੜੇ ਨਹੀਂ ਤੇ ਕਿਸੇ ਤੋਂ ਦੂਰ ਨਹੀਂ ਜਿੱਥੇ ਜਿੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਪੰਥਕ ਸਿਧਾਂਤਾਂ ਦੇ ਅਨੁਸਾਰ ਸਹੀ ਫੈਸਲਾ ਕਰਦੀ ਆ ਅਸੀਂ ਉਹਨਾਂ ਦੀ ਸ਼ਰਾਗਾ ਵੀ ਕਰਦੇ ਹਾਂ ਔਰ ਉਹਨਾਂ ਦੇ ਨਾਲ ਮੋੜੇ ਨਾਲ ਮੋੜਾ ਜੋੜ ਕੇ ਖਲੋਨੇ ਵੀ ਆ ਔਰ ਅੱਗੇ ਫਿਊਚਰ 'ਚ ਵੀ ਖਲੋਵਾਂਗੇ ਪਰ ਜਿੱਥੇ ਜਿੱਥੇ ਸਿਧਾਂਤਾਂ ਨੂੰ ਛਿਕੇ ਟੰਗਿਆ ਜਾਂਦਾ ਫੇਰ ਉਹ ਚਾਹੇ ਕੋਈ ਵੀ ਤੇ ਰੋਵੇ ਉਹਦੇ ਨਾਲ ਉਹਦੇ ਸਵਾਲੀਆ ਚਿੰਨ ਖੜੇ ਕਰਨੇ ਉਹਨਾਂ ਨੂੰ ਚੈਲੰਜ ਕਰਨਾ ਉਹ ਵੀ ਸਾਡੀ ਡਿਊਟੀ ਹੈ ਸੋ ਅਸੀਂ ਪੰਥ ਦੇ ਵਿੱਚ ਕਿਸੇ ਦੇ ਨੇੜੇ ਨਹੀਂ ਪਰ ਕਿਸੇ ਤੋਂ ਦੂਰ ਵੀ ਨਹੀਂ ਸੋ ਸਾਡਾ ਜਿਹੜਾ ਨੇੜਤਾ ਆ ਉਹ ਸਾਡੇ ਸਿਧਾਂਤਾਂ ਦੇ ਨੇੜੇ ਆ ਸੋ ਉਸੇ ਤਹਿਤ ਹੀ ਇਹ ਗੱਲਾਂ ਜਿਹੜੀਆਂ ਵਾ ਉਹ ਅਸੀਂ ਕਰ ਰਹੇ ਆ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਇਹ ਬਹੁਤ ਹੀ ਸੋਹਿਰਦਤਾ ਦੇ ਨਾਲ ਸੋਚਣਾ ਚਾਹੀਦਾ ਤੀਸਰੀ ਜਿਹੜੀ ਗੱਲ ਵਾਪਰੀ ਅਕਾਲੀ ਦਲ ਦੀ ਜਦੋਂ 2 ਦਸੰਬਰ ਦਾ ਫੈਸਲਾ ਆਇਆ ਤੇ ਇਹ ਐਲਾਨ ਹੋਇਆ ਅਕਾਲ ਤਖਤ ਸਾਹਿਬ ਦੀ ਫਸੀਲ ਦੇ ਉੱਤੋਂ ਕਿ ਮੌਜੂਦਾ ਲੀਡਰਸ਼ਿਪ ਜਿਹੜੀ ਆ ਅਕਾਲੀ ਦਲ ਦੀ ਉਹ ਆਪਣਾ ਜਿਹੜਾ ਵਕਾਰ ਆ ਉਹ ਗਵਾ ਚੁੱਕੀ ਆ ਨਵੀਂ ਭਰਤੀ ਹੋਵੇ ਨਵੇਂ ਪ੍ਰਧਾਨ ਦੀ ਚੋਣ ਹੋਵੇ ਉਹਦੇ ਲਈ ਉਹਦੇ ਇੱਕ ਕਮੇਟੀ ਬਣਾਈ ਗਈ ਹੁਣੇ ਫੇਰ ਵਾਰ-ਵਾਰ ਲੋਕਾਂ ਦੇ ਜਾਂ ਇਥੋਂ ਤੱਕ ਕਿ ਅਕਾਲ ਤਖਤ ਸਾਹਿਬ ਦੇ ਜਿਹੜੇ ਅੱਜ ਦੇ ਮੌਜੂਦਾ ਜਥੇਦਾਰ ਸ਼੍ਰੋਮਣੀ ਕਮੇਟੀ ਵੱਲੋਂ ਥਾਪੇ ਗਏ ਨੇ ਬਾਬਾ ਦਲ ਦੇ ਸ਼ਾਹਰਾਂ ਦੇ ਉੱਤੇ ਉਹਨਾਂ ਵੱਲੋਂ ਵੀ ਪੰਥ ਦੇ ਵਿੱਚ ਇਹ ਗੱਲ ਕਹੀ ਗਈ ਕਿ ਪੰਥ ਮੇਰੇ ਤੇ ਯਕੀਨ ਕਰੇ ਪਰ ਸਵਾਲ ਨਾਲ ਦੀ ਨਾਲ ਆ ਜਾਂਦੇ ਨੇ ਵੀ ਜਦੋਂ ਦੀ ਉਹਨਾਂ ਦੀ ਨਿਯੁਕਤੀ ਕੀਤੀ ਗਈ ਆ ਉਸ ਤੋਂ ਬਾਅਦ ਕੀ ਹੋ ਰਿਹਾ ਜਿਸ ਅਕਾਲ ਤੱਕ ਸੈਭ ਦੇ ਉੱਤੋਂ ਇਹ ਹੁਕਮ ਹੋਇਆ ਸੀ ਕਿ ਇਹ ਲੀਡਰਸ਼ਿਪ ਆਪਣੀ ਕ੍ਰੈਡਿਬਿਲਟੀ ਗਵਾ ਚੁੱਕੀ ਆ ਤੇ ਨਵੀਂ ਭਰਤੀ ਹੋਵੇ ਤੇ ਉਹਦੀ ਕਮੇਟੀ ਬਣਾਈ ਗਈ ਉਸ ਕਮੇਟੀ ਦਾ ਕਿੱਧਰ ਝੁਕਾ ਆ ਕਿੱਧਰ ਨਹੀਂ ਝੁਕਾ ਮੈਂ ਉਹਦੇ ਵੱਲ ਨਹੀਂ ਜਾਣਾ ਚਾਹੁੰਦਾ ਪਰ ਜਾਂ ਤੇ ਜਥੇਦਾਰ ਸਾਹਿਬ ਜਿਹੜੇ ਬਣਿਆ ਇਹਨਾਂ ਨੇ ਸ਼੍ਰੋਮਣੀ ਕਮੇਟੀ ਵੱਲੋਂ ਉਹ ਆਪਣੀ ਪੋਜੀਸ਼ਨ ਕਲੀਅਰ ਕਰ ਦੇ ਕਮੇਟੀ ਬਾਰੇ ਕਿ ਅਜ ਤੋ ਬਾਅਦ ਇਹ ਕਮੇਟੀ ਕਿਸੇ ਕੰਮ ਦੀ ਨਹੀਂ ਜਾਂ ਮੈਂ ਰੱਦ ਕਰਦਾ ਜਾਂ ਕੀ ਆ ਉਹਦੇ ਬਾਰੇ ਫਿਰ ਅਗਲੀ ਗੱਲ ਬਾਅਦ ਦੀ ਪਰ ਉਹਦੇ باوجود ਉਹਨਾਂ ਦੀ ਨੱਕ ਦੇ ਥੱਲੇ ਅਕਾਲੀ ਦਲ ਵੱਲੋਂ ਸਾਰੇ ਤਖਤਾਂ ਦਾ ਮਜ਼ਾਕ ਬਣਾ ਕੇ ਇਜਲਾਸ ਕਰ ਦਿਆ ਗਿਆ ਬਦਲ ਦਲ ਵੱਲੋਂ ਉੱਥੇ ਨਵਾਂ ਪ੍ਰਧਾਨ ਥਾ ਪਿਆ ਗਿਆ ਪਰ ਤਰਾਸ ਦੀ ਇਸ ਗੱਲ ਦੀ ਆ ਕਿ ਉਹ ਪ੍ਰਧਾਨ ਜਦੋਂ ਆਪ ਹੀ ਬਣ ਕੇ ਉੱਥੇ ਆਉਂਦਾ ਆ ਤੇ ਉਹਨਾਂ ਵੱਲੋਂ ਹੀ ਬਣਾਏ ਗਏ ਜਥੇਦਾਰ ਉਹਨਾਂ ਨੂੰ ਸਰੋਪਾ ਦੇ ਕੇ ਕੀ ਸਨਿਆ ਦੇਣਾ ਚਾਹੁੰਦੇ ਨੇ ਕਮੇਟੀ ਦਾ ਕੀ ਬਣਿਆ ਜਿਹੜੇ ਉਹ ਦਿਨ ਹੁਕਮਨਾਮੇ ਕੀਤੇ ਗਏ ਸੋ ਉਹਨਾਂ ਹੁਕਮਨਾਮਿਆਂ ਦਾ ਕੀ ਬਣਿਆ ਉਹਨਾਂ ਨੂੰ ਤੁਸੀਂ ਕੀ ਸੋਚਦੇ ਹੋ ਇਹ ਸਾਰੇ ਸਵਾਲ ਨੇ ਔਰ ਇਹਦੇ ਨਾਲ ਦਾ ਇੱਕ ਸਵਾਲ ਸੁਖਵੀਰ ਸਿੰਘ ਬਾਦਲ ਤੇ ਵੀ ਇਸ ਤੋਂ ਬਾਅਦ ਭਾਜੀ ਆਪਣੀ ਗੱਲ ਸਾਰੀ ਕਹਿਣਗੇ ਬਟ ਉਸ ਸਵਾਲ ਦਾ ਸਿਰਫ ਮੈਂ ਸਵਾਲ ਕਰਕੇ ਜਿਹੜਾ ਉਹਨਾਂ ਦਾ ਸਵਾਲ ਹੈ ਉਹ ਤੇ ਸਵਾਲ ਤੇ ਸਵਾਲ ਕਰਕੇ ਗੱਲ ਆਪਣੀ ਨਵੇੜਨੀ ਚਾਹੁੰਦਾ ਜਿੱਦਣ ਇਹਨਾਂ ਨੇ ਸੁਖਵੀਰ ਸਿੰਘ ਬਾਦਲ ਦਲ ਦੇ ਧੜੇ ਨੇ ਆਪਣਾ ਪ੍ਰਧਾਨ ਦੁਬਾਰਾ ਚੁਣਿਆ ਤੇ ਉਹਨਾਂ ਨੇ